ਬਿਮਾਰ ਪਸ਼ੂ ਨੂੰ ਕੋਸ਼ਿਸ਼ ਕਰੋ, ਵੈਕਸੀਨ ਲੱਗੀ ਨਹੀਂ ਲੱਗੀ, ਅਗਰ ਜਿਹੜਾ ਪਸ਼ੂ ਤੁਹਾਡਾ ਬਿਮਾਰ ਹੈ ਉਹਨੂੰ ਚਰਾਈ ਤੇ ਭੇਜੋ ਹੀ ਨਾ। ਜਾਂ ਸਾਨੂੰ ਕਿੱਦਾਂ ਪਤਾ ਲੱਗੇ ਵੀ ਇਹ ਪਸ਼ੂ ਸਾਡਾ ਬਿਮਾਰ ਹੈ? ਉਹਦੇ ਅੱਖਾਂ 'ਚੋਂ ਪਾਣੀ ਆਏਗਾ, ਨੱਕ 'ਚੋਂ ਪਾਣੀ ਆਏਗਾ, ਉਹਦੀ ਜਿਹੜੀ ਪੂੰਛ ਹੈ ਉਹ ਆਪਣੀ ਲੱਤਾਂ ਵਿੱਚ ਦੱਬ ਕੇ ਖੜੀ ਹੋ ਜਾਊਗੀ। 3 ਮਹੀਨੇ ਤੋਂ ਛੋਟੇ ਬੱਚੇ ਨੂੰ ਨਹੀਂ ਕਰਨੀ। ਅਗਰ ਬੁਖਾਰ ਆਉਂਦਾ ਤੇ ਆਪਾਂ ਮੈਲੋਨੈਕਸ ਪਲੱਸ ਇੱਕ 10 ਕਿਲੋ ਦੀ ਬੱਕਰੀ ਹੈ 1 ml ਲਾ ਦਿਓ, 20 ਦੀ ਹੈ 2 ਲਾ ਦਿਓ, 30 ਦੀ ਹੈ 3 ਲਾ ਦਿਓ, 50 ਦੀ ਹੈ 5 ml ਲਾ ਦਿਓ। ਦੇਖੋ ਜੀ, ਜੇ ਬੁਖਾਰ ਹੋਏਗਾ ਤੇ ਲਾ ਦਿਓ। ਇਹ ਨਹੀਂ ਕਿ ਆਪਾਂ ਹੁਣੇ ਵੈਕਸੀਨ ਲਾਈ ਹੈ ਹੁਣੇ ਬੁਖਾਰ ਹੋ ਜਾਏਗਾ। ਜਿੱਦਾਂ ਹੀ ਆਏ, ਜਦ ਤਾਈਂ ਉਹਦਾ ਬੁਖਾਰ ਠੀਕ ਨਹੀਂ ਹੁੰਦਾ ਉਹਨੂੰ ਚਰਾਈ ਤੇ ਨਹੀਂ ਭੇਜਣਾ। ਬਿਮਾਰ ਪਸ਼ੂ ਨੂੰ ਕੋਸ਼ਿਸ਼ ਕਰੋ, ਵੈਕਸੀਨ ਲੱਗੀ ਨਹੀਂ ਲੱਗੀ, ਅਗਰ ਜਿਹੜਾ ਪਸ਼ੂ ਤੁਹਾਡਾ ਬਿਮਾਰ ਹੈ ਉਹਨੂੰ ਚਰਾਈ ਤੇ ਭੇਜੋ ਹੀ ਨਾ। ਹੁਣ ਬੰਦੇ ਕਹਿੰਦੇ ਆ ਜੀ ਜੇ ਬੁਖਾਰ ਹੋ ਗਿਆ ਸਾਨੂੰ ਕਿੱਦਾਂ ਪਤਾ ਲੱਗੇ ਵੀ ਇਹ ਪਸ਼ੂ ਸਾਡਾ ਬਿਮਾਰ ਹੈ? ਉਹਦੇ ਅੱਖਾਂ 'ਚੋਂ ਪਾਣੀ ਆਏਗਾ, ਨੱਕ 'ਚੋਂ ਪਾਣੀ ਆਏਗਾ, ਉਹਦੀ ਜਿਹੜੀ ਪੂੰਛ ਹੈ ਉਹ ਆਪਣੀ ਲੱਤਾਂ ਵਿੱਚ ਦੱਬ ਕੇ ਖੜੀ ਹੋ ਜਾਊਗੀ। ਦੂਜਾ, ਦੀਵਾਰ 'ਚ ਮੂੰਹ ਦੇ ਕੇ ਖੜੀ ਹੋ ਜਾਊਗੀ, ਤੁਹਾਡੇ ਵੱਲ ਆਊਗੀ ਨਹੀਂ। ਹਮੇਸ਼ਾ ਕੋਸ਼ਿਸ਼ ਕਰੋ ਜਦੋਂ ਸ਼ੈੱਡ ਪਾਉਂਦੇ ਹੋ ਨਾ, ਸ਼ੈੱਡ ਉਹਦੇ ਬਾਅਦ ਆਪਾਂ ਖੁੱਲੀ ਜਗ੍ਹਾ ਛੱਡਦੇ ਹਾਂ, ਤੁਸੀਂ ਦੇਖੀ ਹੋਣੀ ਸਾਰਿਆਂ ਨੇ ਛੱਡੀ ਵੀ ਹੈ। ਖੁਰਲੀ ਨਾ ਬਾਹਰ ਹੀ ਪਾਓ। ਬਾਹਰ ਖੁਰਲੀ ਪਾਉਣ ਨਾਲ ਇਹ ਹੁੰਦਾ, ਜਦੋਂ ਤੁਸੀਂ ਸਵੇਰੇ ਆਪਾਂ ਪਸ਼ੂ ਖੋਲੇ, ਨੀਰਾ ਆਪਾਂ ਬਾਹਰ ਪਾਇਆ, ਸਾਰੇ ਪਸ਼ੂ ਜਿਹੜੇ ਹੈਲਦੀ ਹੋਣਗੇ ਉਹ ਭੱਜ ਕੇ ਜਾਣਗੇ। ਜਿਹੜਾ ਪਸ਼ੂ ਅੰਦਰੋਂ ਬਾਹਰ ਨਾ ਨਿਕਲੇ ਉਹ ਸਮਝ ਲਓ ਉਹ ਬਿਮਾਰ ਤੁਹਾਡਾ ਪਸ਼ੂ, ਠੀਕ ਹੈ। ਤੀਜੀ ਗੱਲ, ਜੇ ਉੱਦਾਂ ਨਹੀਂ ਪਤਾ ਲੱਗਦਾ ਤੁਹਾਡੀ ਬੱਕਰੀ ਸੁਸਤ ਖੜੀ ਆ, ਥਰਮਾਮੀਟਰ ਨਹੀਂ ਹੈਗਾ, ਉਹਦਾ ਕੰਨ ਫੜ ਲਓ। ਆਪਾਂ ਤੇ ਜਦੋਂ ਆਪਣੇ ਕੰਨ ਕੁੰਨ ਜਦੋਂ ਜ਼ਿਆਦਾ ਗਰਮ ਹੁੰਦੇ ਆ ਆਪਾਂ ਉਦੋਂ ਬੁਖਾਰ ਗਿਣਦੇ। ਉਹਦਾ ਜੇ ਕੰਨ ਠੰਡਾ ਹੋਵੇ ਉਹ ਸਮਝ ਲਓ ਉਸ ਪਸ਼ੂ ਨੂੰ ਬੁਖਾਰ ਹੈ। ਉਹ ਘੱਟ ਵੀ ਹੋ ਸਕਦਾ, ਉਹ ਵੱਧ ਵੀ ਹੋ ਸਕਦਾ, ਠੀਕ ਹੈ। ਔਰ ਇਹਦਾ ਜਿਹੜਾ ਬੁਖਾਰ ਗਿਣਿਆ ਜਾਂਦਾ 101 ਤੋਂ ਲੈ ਕੇ 102.5 ਤੱਕ ਨਾਰਮਲ ਗਿਣਿਆ ਜਾਂਦਾ ਹੈ। 101 ਤੋਂ ਲੈ ਕੇ 102.5 ਤੱਕ ਬੁਖਾਰ ਇਹਦਾ ਨਾਰਮਲ ਗਿਣਿਆ ਜਾਂਦਾ ਹੈ। ਅਗਰ 103 ਬੁਖਾਰ ਹੈ ਔਰ ਬੱਕਰੀ ਖਾ ਪੀ ਰਹੀ ਹੈ, ਘੁੰਮ ਰਹੀ ਹੈ, ਤੇ ਉਹਨੂੰ ਦਵਾਈ ਦੇਣ ਦੀ ਲੋੜ ਨਹੀਂ ਹੈ। ਉਹਦੇ ਤੋਂ ਬਾਅਦ ਨਜ਼ਰ ਰੱਖੋ ਕਿ ਵੱਧਦਾ ਤਾਂ ਨਹੀਂ ਹੈ। ਕਈ ਵਾਰੀ ਜਿੱਦਾਂ ਗਰਮੀ ਜ਼ਿਆਦਾ ਹੁੰਦੀ ਹੈ ਉਦੋਂ ਵੀ ਹੋ ਜਾਂਦੀ ਹੈ। ਇੱਕ ਬੜੇ ਕਈ ਲੋਕਾਂ ਦਾ ਫੋਨ ਆਉਂਦਾ ਜੀ, ਜਿੱਦਾਂ ਠੰਡ ਵੇਲੇ ਨਾ ਬੱਕਰੀ ਲੂ ਕੰਡੇ ਖੜੇ ਕਰ ਲੈਂਦੀ ਹੈ, ਉਹ ਬੁਖਾਰ ਦਾ ਉਹ ਸਾਈਨ ਨਹੀਂ ਹੈ।
ਉਹ ਕਈ ਵਾਰੀ ਬਾਡੀ ਉਹ ਆਪਣਾ ਠੰਡ ਤੋਂ ਬਚਾਉਣ ਲਈ ਵੀ ਉਹਦੇ ਖੜੇ ਹੁੰਦੇ ਆ। ਅਗਰ ਤੁਸੀਂ ਕਿਤਾਬ ਪੜ੍ਹੋਗੇ, ਉਹਦੇ ਦੱਸਿਆ ਜਾਂਦਾ ਕਿ ਜਦੋਂ ਤੁਸੀਂ ਇਹਨੂੰ ਠੰਡ ਦਾ ਮੌਸਮ ਆਉਂਦਾ, ਇਹਦੇ ਲੂ ਕੰਡੇ ਖੜੇ ਹੁੰਦੇ, ਉਦੋਂ ਬੁਖਾਰ ਚੈੱਕ ਕੀਤੇ ਬਗੈਰ ਆਪਾਂ ਦਵਾਈ ਨਹੀਂ ਦੇਣੀ। ਉਹਦੇ 'ਚ ਤੁਹਾਨੂੰ 90% ਤੇ ਬੁਖਾਰ ਮਿਲੇਗਾ ਨਹੀਂ। ਹੁਣ ਆਉਂਦੇ ਹਾਂ ਆਪਾਂ PPR ਤੇ। PPR ਦੇ ਲੱਛਣ ਕੀ ਹੁੰਦੇ ਆ? ਮੂੰਹ ਤੇ ਇੱਥੇ ਛਾਲੇ, ਮੂੰਹ ਦੇ ਅੰਦਰ ਛਾਲੇ, ਜ਼ੁਕਾਮ, ਅੱਖਾਂ ਚੋਂ ਪਾਣੀ, ਮੋਕ ਲੱਗੇਗੀ, ਸਰੀਰ ਚੋਂ ਬੋ ਆਣੀ ਸ਼ੁਰੂ ਹੋ ਜਾਏਗੀ। ਜਿਹੜੀ ਮੋਕ ਹੋਏਗੀ ਉਹ ਵੀ ਬੜੀ ਗੰਦੀ ਸਮੈਲ ਆਉਂਦੇ ਚੋਂ। ਇਹ ਮੈਂ ਇਹਦਾ ਹੁਣ ਮੈਂ ਦੱਸ ਦਿੰਦਾ, ਰੋਮਨ ਉਹ ਇਟਾਲੀਅਨ ਜਿਹਾ ਵਰਡ ਹੈ, ਉਹ ਮੈਂ ਹੁਣ ਲਿਖ ਦਿੰਦਾ। ਇਹ ਸਮਝ ਲਓ ਮੋਟਾ ਮੋਟੀ ਜਿਹੜੀ ਪਲੇਗ ਹੁੰਦੀ ਹੈ ਨਾ, ਪਲੇਗ ਪੈਪਟਿਸ ਕੁਛ ਕਰਕੇ ਇਹਦਾ ਨਾਮ ਹੈਗਾ, ਆਪਣੀ ਬੰਦਿਆਂ ਦੀ ਜਿਹੜੀ ਪਲੇਗ ਹੁੰਦੀ ਆ, ਇਹ ਉਹ ਹੈ। ਜੇ ਤੁਹਾਡੇ ਇਹਦੇ ਚ ਆ ਗਈ ਤੇ ਤੁਹਾਡਾ 90% ਬਾੜਾ ਖਾਲੀ ਕਰ ਦੇਗੀ ਜੇ ਤੁਸੀਂ ਨਹੀਂ ਸੰਭਾਲੀ। ਠੀਕ ਹੈ ਜੀ। ਤੇ ਨੱਕ ਚੋਂ ਪਾਣੀ ਜਿਹੜਾ ਵਗਦਾ, ਨਾਰਮਲ ਜ਼ੁਕਾਮ ਹੁੰਦਾ ਤੇ ਉਹ ਪਾਣੀ ਵਰਗਾ ਚੱਲਦਾ, ਪਰ ਜਦੋਂ PPR ਹੋਏਗੀ ਉਹ ਦੁੱਧ ਦੇ ਰੰਗ ਦਾ ਗਾੜਾ ਹੋ ਜਾਏਗਾ, ਸਾਹ ਨਹੀਂ ਲਿਆ ਜਾਏਗਾ, ਬੁਖਾਰ ਚਲਾ ਜਾਏਗਾ 104 ਤੋਂ ਉੱਪਰ, 105, 106, 107। ਠੀਕ ਹੈ ਜੀ। ਔਰ ਅਗਰ ਤੁਸੀਂ ਕੇਅਰ ਨਹੀਂ ਕਰੋਗੇ, ਤੁਹਾਡਾ ਪੂਰਾ ਬਾੜਾ ਖਾਲੀ ਕਰ। ਹੁਣ PPR ਜਿਹੜੀ ਵੀ ਵੈਕਸੀਨ ਹੈ ਉਹ ਉਸ ਦਵਾਈ ਦੀ ਉਸ ਬਿਮਾਰੀ ਦੀ ਬਣਦੀ ਹੈ ਜਿਹਦਾ ਕੋਈ ਇਲਾਜ ਨਹੀਂ ਹੁੰਦਾ। ਠੀਕ ਹੈ ਜੀ। 4 ਵੈਕਸੀਨ ਆਪਣੇ ਲੱਗਦੀਆਂ, 100 ਬੱਕਰੀਆਂ ਤੇ ਸਾਲ ਦਾ 2000 ਰੁਪਈਆ ਖਰਚਾ ਹੁੰਦਾ। 90% ਬਿਮਾਰੀ ਤੁਹਾਡੇ farm ਚੋਂ ਬਾਹਰ ਚਲੀ ਗਈ, 90%, ਔਰ 2000 ਰੁਪਏ ਖਰਚਾ ਪੂਰੇ ਸਾਲ ਦਾ। ਔਰ ਜਦ ਕਿ ਜਿਹੜੀ ਇਹ 3 ਸਾਲ ਬਾਅਦ ਰਿਪੀਟ ਹੁੰਦੀ ਹੈ। ਜੇ ਅੱਜ ਲੱਗ ਗਈ ਤੇ ਅੱਜ ਤੋਂ 3 ਸਾਲ ਬਾਅਦ ਚੌਥੇ ਮੁੱਕਣ ਤੇ ਚੌਥੇ ਸਾਲ ਜਦੋਂ ਸ਼ੁਰੂ ਹੋਏਗਾ ਉਦੋਂ ਤੁਸੀਂ ਇਹ ਲਾਉਣੀ ਹੈ। ਇਹਦੀ ਡੋਜ਼ ਲੱਗਦੀ ਹੈ 1 ml। ਪਸ਼ੂ ਛੋਟਾ ਹੋਵੇ ਵੱਡਾ ਹੋਵੇ ਉਹਦੇ ਨਾਲ ਕੋਈ ਮੈਟਰ ਨਹੀਂ ਕਰਦਾ, ਡੋਜ਼ ਲੱਗੇਗੀ 1 ml।
ਔਰ ਇਹ ਲੱਗਦੀ ਹੈ ਸਬ ਕੱਟ। ਸਬ ਕੱਟ ਕਹਿੰਦੇ ਆ ਉਹਨੂੰ, ਜਿੱਦਾਂ ਆਪਾਂ ਆਹ ਧੌਣ ਹੋ ਗਈ, ਉਹਨੂੰ ਐ ਖਿੱਚਦੇ ਆ, ਐ ਸੂਈ ਚਮੜੀ 'ਚ, ਜਿਹਨੂੰ ਆਪਾਂ ਕਹਿ ਲਓ ਜਿਹੜੀ ਚਮੜੀ 'ਚ ਲੱਗਦੀ ਹੈ। ਜਿਹੜੀ ਮਾਸ 'ਚ ਲੱਗਦੀ ਹੈ, ਉਹ ਇੱਥੇ ਲੱਗਦੀ ਹੈ, ਐ ਬਿਲਕੁਲ ਸੂਈ ਅੰਦਰ। ਬੱਕਰੀ ਦੀ ਕੋਈ ਵੀ ਇੰਜੈਕਸ਼ਨ ਲਗਾਉਣਾ, ਉਹ ਇੰਨੇ ਹਿੱਸੇ 'ਚ ਹੀ ਲੱਗਣਾ, ਉਹਦੇ ਪਿੱਛੇ ਕਿਤੇ ਨਹੀਂ ਲਾਉਣਾ। ਕਈ ਲੋਕੀ ਪਿੱਛੇ ਲੱਤਾਂ ਦੇ ਉੱਪਰ ਪੁੜੇ ਤੇ ਲਾ ਦਿੰਦੇ ਆ। ਉੱਥੇ ਬੱਕਰੀ ਦੇ ਬਿਲਕੁਲ ਬਰੀਕ ਬਰੀਕ ਨਸਾਂ ਹੁੰਦੀਆਂ, ਜੇ ਉਹ ਸੂਈ ਨਸਾਂ 'ਚ ਵੜ ਗਈ, ਤੁਹਾਡੀ ਬੱਕਰੀ ਜ਼ਿੰਦਗੀ ਭਰ ਖੜੀ ਨਹੀਂ ਹੋਏਗੀ ਦੁਬਾਰਾ। ਠੀਕ ਹੈ ਜੀ? ਜਿੰਨਾ ਹੈਗਾ ਜਿਹੜੀ ਨਸ ਆ, ਇੱਕ ਹੁੰਦਾ ਇੰਟਰਾਮਸਕੂਲਰ, ਇੱਕ ਹੁੰਦਾ ਸਬਕਟ, ਇੱਕ ਹੁੰਦਾ ਇੰਟਰਾਵੀਨਸ। ਇੰਟਰਾਵੀਨਸ ਜੋ ਉਹਨੂੰ ਕਹਿੰਦੇ ਜਿਹਨੂੰ ਨਸਾਂ ਚ ਲਾਈਦਾ, ਉਹ ਇੰਨੇ ਆ ਇੱਥੇ ਇਹਦੇ ਨਸ ਹੁੰਦੀ ਆ। ਹੁਣ ਆਪਾਂ ਚੱਲਾਂਗੇ ਉਦੋਂ ਉਹ ਦਿਖਾਵਾਂਗੇ ਤੁਹਾਨੂੰ। ਜਿਹੜਾ ਮਾਸ ਵਿੱਚ ਲੱਗਦਾ ਇੰਟਰਾਮਸਕੂਲਰ, ਉਹ ਇਦਾਂ ਅੰਦਰ ਜਾਂਦੀ ਹੈ ਸੂਈ, ਔਰ ਜਿਹੜੀ ਚਮੜੀ ਖਿੱਚ ਕੇ ਸਬ ਕੱਟ ਮੈਂ ਲਿਖਿਆ, ਉਹ ਐ ਐ ਐ ਮਾਸ ਖਿੱਚੋਗੇ, ਜਿੱਦਾਂ ਐ ਖਿੱਚਿਆ, ਐ ਖਿੱਚੋਗੇ ਇਹਨੂੰ ਇਦਾਂ ਕਰਕੇ, ਇਹ ਤਿਕੋਣਾ ਜਿਹਾ ਬਣ ਜਾਏਗਾ, ਇਹਦੇ 'ਚ ਇਦਾਂ ਸੂਈ ਪਾ ਦਿਓ। ਠੀਕ ਹੈ ਜੀ? 1 ml ਲੱਗਦੀ ਹੈ ਸਬ ਕੱਟ। ਛੋਟੇ 3 ਮਹੀਨੇ ਤੋਂ ਉੱਪਰ ਤੇ ਲੈ ਕੇ ਔਰ 10 ਸਾਲ ਦਾ ਵੀ ਪਸ਼ੂ ਹੋਵੇ, ਸੇਮ ਡੋਜ਼ ਹੈ। ਵੈਕਸੀਨ ਦੀ ਡੋਜ਼ ਸਾਰੇ ਜਾਨਵਰਾਂ ਲਈ ਇੱਕੋ ਹੀ ਹੈ। ਬਿਮਾਰ ਪਸ਼ੂ ਨੂੰ ਲਾਉਣੀ ਨਹੀਂ, 3 ਮਹੀਨੇ ਤੋਂ ਛੋਟੇ ਬੱਚੇ ਨੂੰ ਨਹੀਂ ਲਾਉਣੀ। ਠੀਕ ਹੈ ਜੀ? ਬਿਮਾਰ ਪਸ਼ੂ ਨੂੰ ਨਹੀਂ ਲਾਣੀ, 3 ਮਹੀਨੇ ਤੋਂ ਛੋਟੇ ਪਸ਼ੂ ਨੂੰ ਨਹੀਂ ਲਾਣੀ। ਜਿੱਦਣ ਡੀਵਰਮਿੰਗ ਉਹ ਤੁਸੀਂ ਵੈਕਸੀਨ ਕੀਤੀ ਹੈ, ਉਦਣ ਉਹਨਾਂ ਨੂੰ ਚਰਾਈ ਤੇ ਨਹੀਂ ਭੇਜਣਾ। 100 ਬੱਕਰੀਆਂ ਤੇ 100 ਸੂਈਆਂ ਤੁਹਾਡੇ ਕੋਲ ਹੋਣੀਆਂ ਚਾਹੀਦੀਆਂ। ਸੂਈ ਰਿਪੀਟ ਨਹੀਂ ਕਰਨੀ। ਨਾ ਨਾ, ਕੋਈ ਨਹੀਂ, ਮੈਂ ਲੈ ਲੈਣਾ ਹੈ। Thank you ਜੀ। ਨਹੀਂ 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 ਨਹੀਂ, ਇਦਾਂ ਕੁਛ ਨਹੀਂ ਹੈ। ਸਿਰਫ ਜਿਹੜੀ ਤੁਸੀਂ ਡੀਵਾਰਮਿੰਗ ਕੀਤੀ ਹੈ, ਉਹਦਾ ਸਿਰਫ ਪਰਹੇਜ਼ ਹੈ 2 ਘੰਟੇ ਉੱਪਰ ਥੱਲੇ ਦਾ। ਠੀਕ ਹੈ ਜੀ? ਹੁਣ ਵੈਕਸੀਨ ਲੈਣੀ ਕਿੱਦਾਂ ਆਪਾਂ? ਇਹਦਾ ਟੈਂਪਰੇਚਰ ਮੇਨਟੇਨ ਹੋਣਾ ਚਾਹੀਦਾ 2 ਡਿਗਰੀ ਤੋਂ ਲੈ ਕੇ 8 ਡਿਗਰੀ ਤੱਕ।